ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਲੇਟ ਹੋ ਗਏ।
ਮੈਨੂੰ ਨਾ ਅੱਜ ਘਰੇ ਕੰਮ ਸੀਗਾ ਥੋੜਾ ਜਿਹਾ, ਤਾਂ ਕਰਕੇ।
ਅੱਛਾ ਅੱਛਾ, ਤੇ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਚੱਕਿਆ ਨਹੀਂ। ਮੈਂ ਤੁਹਾਨੂੰ ਲੈ ਆਉਂਦਾ, ਤਾਰ ਦਿੰਦਾ।
ਨਹੀਂ, ਉਹ ਅੱਜ ਵੀ ਹੁਣ ਤਾਂ ਵੀਰਾ ਛੱਡ ਜਾ ਕਰੂ, ਵੀਰਾ ਹੀ ਲੈ ਜਾ ਕਰੂ। ਉਦੋਂ ਮੇਰੀ ਬੱਸ ਲੰਘ ਗਈ ਸੀਗੀ।
ਅੱਛਾ।
ਤਾਂ ਕਰਕੇ ਫਿਰ ਉਹ।
ਬਾਈ, ਸਤਿ ਸ਼੍ਰੀ ਅਕਾਲ ਬਾਈ। ਉਹ ਤਾਂ ਟੀਚਰ ਪੁੱਛੀ ਜਾਂਦੇ ਸੀਗੇ ਤੁਹਾਡੇ ਬਾਰੇ, ਜੋ ਅਟੈਂਡੈਂਸ ਨਹੀਂ ਲੱਗਦੀ ਸੀਗੀ। ਕਹਿੰਦੇ ਵੀ ਅੱਜ ਮਨਿੰਦਰ ਮੈਡਮ ਆਏ ਨਹੀਂਗੇ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਉਂਦੇ ਹੋਣਗੇ। ਤੇ ਤਾਂ ਕਰਕੇ ਬਸ।
ਘਰੇ ਕੰਮ ਜਿਹਾ ਪੈ ਗਿਆ ਸੀ।
ਜਾ ਤੂੰ। ਸੱਚ ਮਨਿੰਦਰ, ਮੇਰੀ ਗੱਲ ਸੁਣ, ਤੈਨੂੰ ਛੱਡਣ ਵਾਸਤੇ ਨਾ ਤੇਰਾ ਭਰਾ ਹੈਗਾ, ਸੁਬਾਹ ਵੀ ਤੇ ਸ਼ਾਮ ਨੂੰ ਵੀ ਲਿਜਾਣ ਵਾਸਤੇ, ਠੀਕ ਆ? ਬਹੁਤ ਚਾਵਾਂ ਲਾਡਾਂ ਨਾਲ ਪਾਲੀ ਵੀ ਆ ਸਾਡੀ, ਠੀਕ ਆ ਨਾ?
ਹਾਂਜੀ ਵੀਰੇ।
ਹਾਂ, ਤੇਰੇ ਲਈ ਹਰ ਸੁੱਖ ਦੇ ਸਕਦੇ ਆ ਅਸੀਂ, ਸਮਝਦੀ ਆ ਨਾ?
ਹਾਂਜੀ ਵੀਰੇ।
ਤੇ ਨਾਲੇ ਜੇ ਕੋਈ ਗੱਲਬਾਤ ਹੁੰਦੀ ਆ ਨਾ, ਹੁਣ ਤੇਰਾ ਭਰਾ ਬਰਦਾਸ਼ਤ ਨਹੀਂ ਕਰੂਗਾ। ਤੇ ਤੈਨੂੰ ਇਹ ਵੀ ਪਤਾ ਵੀ ਤੇਰਾ ਭਰਾ ਬਾਪੂ ਤੇ ਤੇਰੇ ਕਰਕੇ ਚੁੱਪ ਸੀਗਾ, ਤੇ ਹੁਣ ਗੱਲ ਸਿਵਿਆਂ ਤੱਕ ਜਾਂਦੀ ਨੂੰ ਟਾਈਮ ਨਹੀਂ ਲੱਗਣਾ। ਜਾ ਮੇਰਾ ਪੁੱਤ, ਧਿਆਨ ਰੱਖੀਂ ਆਪਦਾ।
ਹਾਂਜੀ।
ਫੋਨ ਕਰਦੀਂ ਚੰਗਾ।
ਠੀਕ ਹੈ ਵੀਰੇ।
ਮਨਿੰਦਰ, ਸੌਰੀ ਯਾਰ, ਮੈਨੂੰ ਨਹੀਂ ਸੀ ਪਤਾ ਤੇਰਾ ਭਾਈ ਹੈ।
ਨਹੀਂ, ਕੋਈ ਗੱਲ ਨਹੀਂ ਜੀ।
ਅੱਛਾ, ਤੇ ਮੈਨੂੰ ਐਂ ਲੱਗਦਾ ਤੈਨੂੰ ਘਰੇ ਜਾ ਕੇ ਕੁਝ ਬੋਲੂਗਾ, ਹੈਂ?
ਨਹੀਂ, ਮੈਂ ਨਾ ਅਟੈਂਡੈਂਸ ਲਵਾ ਕੇ ਆਉਣੀ ਆ।
ਮੇਰੀ ਗੱਲ ਤਾਂ ਸੁਣ, ਲੇਟ ਕਿਉਂ ਹੋ ਗਏ ਅੱਜ ਮਨਿੰਦਰ?
ਬਾਈ ਕਿੱਕਰ ਸਿਆਂ, ਓ ਬਾਈ ਕਿੱਕਰ ਸਿਆਂ, ਬਾਈ ਕਿੱਕਰ ਸਿਆਂ।
ਕੌਣ
ਬਾਈ ਕਿੱਕਰ ਸਿਆਂ।
ਕੌਣ ਹੈ ਬਈ?
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਆਜੋ ਅੱਗੇ ਲੰਘ।
ਬਾਈ ਹੈ ਘਰੇ?
ਹਾਂਜੀ ਹਾਂਜੀ ਵੀਰੇ, ਅੰਦਰ ਹੀ ਬੈਠੇ।
ਹਾਂ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਪੁੱਤ, ਵਧੀਆ।
ਹੋਰ ਕਿਵੇਂ, ਠੀਕ ਠਾਕ?
ਤੂੰ ਦੱਸ।
ਵਧੀਆ।
ਹੋਰ ਤੇਰਾ ਪਰਿਵਾਰ ਠੀਕ ਆ?
ਹਾਂ, ਪਰਿਵਾਰ ਬਹੁਤ ਵਧੀਆ।
ਤੂੰ ਤਾਂ ਬਾਹਲੇ ਟਾਈਮ ਤੋਂ ਗੇੜਾ ਮਾਰਿਆ ਹੈ।
ਬਾਹਲੇ ਟਾਈਮ ਤੋਂ ਗੇੜਾ ਮਾਰਨਾ ਹੀ ਹੈ। ਪਿੰਡ ਛੱਡ ਕੇ ਤੁਸੀਂ ਇੱਥੇ ਸ਼ਹਿਰ ਆ ਗਏ ਆ। ਹੁਣ ਜਦੋਂ ਕਿਤੇ ਸ਼ਹਿਰ ਗੇੜਾ ਵੱਜਦਾ ਤਾਂ ਹੀ ਉਦੋਂ ਹੀ ਆਈਦਾ। ਪਿੰਡ ਵੀ ਕਿੰਨੇ ਕੰਮ ਹੋ ਜਾਂਦੇ ਆ।
ਇਹ ਤਾਂ ਠੀਕ ਆ ਪੁੱਤ। ਤੈਨੂੰ ਮੈਂ ਦੱਸਦੀ ਆ, ਕੀ ਦੱਸਾਂ ਮੈਂ ਤੈਨੂੰ, ਜੇ ਕਿ ਕੁੜਤਾ ਚੱਕਾਂਗੇ ਪੇਟ ਆਪਦਾ ਨੰਗਾ ਹੁੰਦਾਗਾ। ਇਹਨੇ ਬਾਂਸ ਬਾੜੀਆਂ ਬਾਵਾ ਪਾ ਲਈਆਂ ਸੀ ਉੱਥੇ, ਤੈਨੂੰ ਪਤਾ ਤਾਂ ਹੈਗਾਗਾ। ਕੋਈ ਨੀ ਪੁੱਤ, ਮੈਂ ਤਾਂ ਪੀ ਕੇ ਆਈ ਹਾਂ ਹੁਣੀ, ਹਜੇ ਰੋਟੀ ਖਾਧੀ ਸੀਗੀ। ਤੈਨੂੰ ਪਤਾ ਹੀ ਹੈਗਾ, ਮਸਾਂ ਉੱਥੋਂ ਆਇਆਂਗੇ ਖਹਿੜਾ ਛਡਾ ਕੇ ਉਹਨਾਂ ਤੋਂ, ਚੰਡੇਲਾਂ ਤੋਂ।
ਉਹ ਤਾਂ ਪਤਾ ਹੀ ਹੈ ਭਾਈ।
ਤਾਂ ਹੀ ਤਾਂ ਨੇ ਹੁਣ ਕੀ ਕਰਗੇ ਫਿਰ?
ਸਾਰਾ ਪਿੰਡ ਹੀ ਵੈਰ ਪੈ ਗਿਆ ਸੀ।
ਸਾਰਾ ਪਿੰਡ ਸਾਡੇ ਤਾਂ ਭਾਈ ਵੈਰ ਪੈ ਗਿਆ। ਹਾਰ ਕੇ ਮੈਂ ਤੈਨੂੰ ਟਾਲ ਕੇ ਇੱਥੇ ਲਿਆਈ।
ਅਜੇ ਵੀ ਠੀਕ ਆ ਤੁਸੀਂ ਇੱਥੇ ਆ ਗਏ ਆ, ਉਹਨਾਂ ਦਾ ਤਾਂ ਪਿੰਡ 'ਚ ਉਹੀ ਹਾਲ ਫੇਰ ਆ।
ਉਹਨਾਂ ਦਾ ਉਹੀ ਹਾਲ ਹੋਣਾ ਹੀ ਹੈਗਾ। ਕੁਛ ਤਾਂ ਮਾੜੀ ਮੋਟੀ ਗੱਲ ਹੁੰਦੀ ਸੀ ਭਾਈ, ਕੁਛ ਸਾਰੀ ਇਹਦੇ ਸਿਰ ਭਰਾ ਦਿੰਦੇ ਸੀ ਲੋਕ। ਲੋਕਾਂ ਨੇ ਤਾਂ ਜਮਾ ਇਹ ਨਾ ਮਗਰਾ ਹੀ ਫੜ ਲਿਆ ਸੀਗਾ ਵੀ ਜਿਹੜੀ ਗੱਲ ਕੋਈ ਹੋਰ ਕਿਤੇ ਹੁੰਦੀ ਨਾ ਇਹਦਾ ਲਾ ਦਿੰਦੇ ਸੀਗੇ।
ਵੈਰ ਹੀ ਕੱਢ ਲਿਆ ਬਾਈ ਨਾਲ ਤਾਂ ਕਿਸੇ
ਬਾਹਲਾ ਭਾਈ ਵੈਰ ਕੱਢਿਆ ਸਾਡੇ ਨਾਲ ਤਾਂ। ਹੁਣ ਉਹੀ ਗੱਲ, ਚੱਲ ਆਪਦਾ ਵਧੀਆ ਹੈਗਾ, ਰੋਟੀ ਟੁੱਕ ਖਾਂਦੇ, ਆਪਦਾ ਆਰਾਮ ਨਾਲ ਪੈ ਜਾਂਦੇ ਹੈਗੇ। ਅੱਗੇ ਮਾੜਾ ਮੋਟਾ ਬਾਹਰ ਅੰਦਰ ਇਹ ਜਾਂਦਾ, ਉਹਦੀ ਮਗਰੀ ਲਾਂਭਾ ਆ ਜਾਂਦਾ।
ਕਿੱਥੇ ਬਾਈ?
ਆ ਸੀਗਾ, ਘਰੇ ਹੀ ਹੈਗਾ।
ਅੰਦਰ ਹੀ ਹੈ ਜੀ।
ਆ ਪੁੱਤ ਹੈਗਾ, ਆ ਸੀਗਾ।
ਓਏ ਆ ਬਾਈ। ਬਾਈ ਸਿਆ, ਕੀ ਹਾਲ?
ਬੱਲੇ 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 ਬਾਈ, ਬੱਲੇ ਬੱਲੇ ਬੱਲੇ। ਹੋਰ ਸੁਣਾ ਭੇਜੇ, ਬੜੇ ਟਾਈਮ ਬਾਅਦ ਗੇੜਾ ਮਾਰਿਆ ਯਾਰ ਤੂੰ ਬਾਈ।
ਭੇਜੇ ਤਾਂ ਲਾਂਭੇ ਲਈ ਜਾਂਦਾ ਆਪਾਂ ਨੂੰ।
ਕੀ ਕਹਿੰਦਾ?
ਆਜਾ ਤੁਸੀਂ ਸ਼ਹਿਰ ਆ ਕੇ ਬਹਿ ਗਏ, ਮੈਂ ਕੀ ਕਰਾਂ ਕਹਿੰਦਾ।
ਨਿੱਤ ਮਿਲਣਾ ਨਾ ਤਾਂ ਮੈਨੂੰ ਵੀ ਇੱਥੇ ਕੋਈ ਲੱਭ ਦਿਓ, ਮੈਂ ਵੀ ਇੱਥੇ ਹੀ ਆ ਜਾਊਂਗਾ ਪੱਕਾ ਹੀ।
ਉਹ ਤੈਨੂੰ ਹੋਰ ਕੀ ਲੱਭ ਕੇ ਦੇਣਾ ਗੁਰਭੇਜ ਸਿੰਘ, ਤੇਰਾ ਆਪਦਾ ਘਰ ਹੈ, ਜਦੋਂ ਮਰਜ਼ੀ ਆ ਤੂੰ। ਹੈਂ, ਦੋ ਟੋਟਰੂ ਹੋ ਤੁਸੀਂ, ਤੁਹਾਡੇ ਕਿਹੜਾ ਕੋਈ ਜਵਾਕ ਜਲਾਈ ਤੇ ਆ ਕੇ ਬਹਿ
ਗੱਲ ਸਹੀ ਆ ਪੁੱਤ, ਤੁਹਾਡਾ ਇੰਨਾ ਪਿਆਰ ਸੀ, ਤੂੰ ਗੇੜਾ ਤਾਂ ਮਾਰਨਾ ਸੀ ਵਿੱਚ ਦੀ।
ਨਹੀਂ, ਉਹ ਗੱਲ ਤਾਂ ਠੀਕ ਹੈ ਤਾਈ।
ਹਾਂ।
ਪਰ ਐ ਨਿੱਤ ਨਿੱਤ ਰਹਿਣਾ ਵੀ ਇੱਥੇ ਔਖਾ ਹੈ। ਇੱਥੇ ਚਲ ਇੱਕ ਕੋਈ ਛੋਟਾ ਮੋਟਾ ਘਰ ਜਿਹਾ ਦੇਖ ਦਿਓ।
ਉਹ ਕੋਈ ਗੱਲ ਨਹੀਂ, ਉਹ ਵੀ ਦੇਖ ਤੈਨੂੰ ਕੰਮ ਵੀ ਲਵਾ ਦਿੰਦੇ ਆ ਫੈਕਟਰੀ 'ਚ, ਬਥੇਰਾ ਇੱਥੇ ਕੰਮ ਮਿਲ ਜਾਂਦਾ, ਠੀਕ ਹੈ ਨਾ?
ਆਪਦਾ ਕੰਮ ਕਾਰ ਜਿਹਾ ਚਲਾਈ ਜਾਊਂਗਾ ਮੈਂ ਵੀ।
ਤੈਨੂੰ ਉੱਥੇ ਕੰਮ ਵੀ ਚਲਾ ਦਿੰਦੇ ਆ, ਠੀਕ ਹੈ ਨਾ? ਹੋਰ ਦੱਸ, ਕਿਵੇਂ ਗੇੜਾ ਮਾਰਿਆ?
ਬਸ ਉਹ ਮੈਨੂੰ ਤੇਰੀ ਯਾਦ ਜੀ ਆਈ, ਮੈਂ ਕਿਹਾ ਮੈਂ ਆਪਦੇ ਭਰਾ ਨੂੰ ਮਿਲ ਕੇ ਆਵਾਂ।
ਵਧੀਆ ਕੀਤਾ।
ਚੱਲ
ਉਹ ਚਾਹ ਚੂ ਬਣਾਈ ਕੋਈ ਕਿ ਨਹੀਂ?
ਹਾਂਜੀ, ਮੈਂ ਧਰ ਕੇ ਆਈ ਹਾਂ।
ਚੱਲ ਲੈ ਕੇ ਆ ਛੇਤੀ ਦੇ, ਨਾਲੇ ਮੈਨੂੰ ਪਾਣੀ ਦਾ ਗਲਾਸ ਦੇ ਜੀ ਇੱਕ ਠੰਡੇ ਜਿਹੇ ਦਾ, ਫਰਿੱਜ ਚੋਂ ਲਿਆਈ।
ਹੋਰ ਮੈਂ ਤਾਂ ਬਾਹਲਾ ਹੀ ਆਖੀ, ਮੈਂ ਭੇਜਣ ਤੇ ਜਮੇ ਗੇੜਾ ਨਹੀਂ ਮਾਰਿਆ, ਇਹ ਨਹੀਂ ਆਖਿਆ ਵੀ ਤਾਈ ਉੱਥੇ ਵਗ ਗਈ, ਮੈਂ ਮਿਲ ਆਵਾਂ।
ਨਹੀਂ, ਆ ਤਾਂ ਗਿਆ ਅੱਜ ਤਾਂ।
ਹੋਰ ਚੱਲ ਵਧੀਆ ਹੋ ਗਿਆ, ਆ ਗਿਆ ਪੁੱਤ, ਵਧੀਆ ਹੋ ਗਿਆ।
ਆਏਂ ਆ ਨਾ ਗੱਲ, ਦੇਖ ਗੁਰਭੇਜ, ਓਏ ਗੁੱਸੇ ਗੁਸਾਲੇ ਤਾਂ ਹੁੰਦੇ ਹੀ ਰਹਿੰਦੇ ਆ। ਦੇਖ, ਮੈਨੂੰ ਤਾਂ ਤੇਰੇ ਤੇ ਭਾਈ ਗੁੱਸਾ ਸੀਗਾ, ਪਰ ਮੈਂ ਤਾਂ ਉਹ ਵੀ ਕੱਢਤਾ ਸੀ ਉਹਦੇ। ਭਰਾਵਾ, ਤੁਸੀਂ ਸਾਰੇ ਜਣੇ ਮੇਰੇ ਨਾਲ ਯਾਰ ਬੇਰੁਖੀ ਜੀ ਗੱਲ ਕਰਦੇ ਹੈਂ। ਜਦੋਂ ਉਦੋਂ ਲੜਾਈ ਜੀ ਹੋਈ, ਆਪਾਂ ਮਨਿੰਦਰ ਕੇ ਘਰੇ ਗਏ ਤੇ ਉਹ ਸਾਰਾ ਕੁਝ ਇਹੋ ਜਿਹਾ ਹੋ ਗਿਆ, ਉਦੋਂ ਮੁੜ ਕੇ ਤੂੰ ਵੀ ਨਹੀਂ ਮੇਰੇ ਕੋਲੇ ਆਇਆ ਹੈਂ। ਅੱਛਾ, ਮੈਂ ਤੇਰੀ ਵਹੁਟੀ ਕੋਲੇ ਗਿਆ, ਉਹ ਆ ਕੇ ਕਹਿੰਦੀ ਹੈ ਕਿ ਬਈ ਉਹ ਤਾਂ ਆ ਕੇ ਮੇਰੇ ਪੇਕੇ ਗਿਆ ਹੋਇਆ ਤੇ ਮੇਲੇ ਤੇ ਗਿਆ ਹੋਇਆ, ਤੇ ਐਂ ਜਾਣ ਕੇ ਗੱਲਾਂ ਜੀਆਂ ਬਣਾਤੀਆਂ ਉਹਨੇ।
ਉਹ ਕੀ ਦੱਸਾਂ ਤੈਨੂੰ ਬਾਈ, ਉਸੇ ਦਿਨ ਤੋਂ ਤਾਂ ਸਾਡੇ ਘਰ 'ਚ ਵੀ ਕਲੇਸ਼ ਰਹਿਣ ਲੱਗ ਪਿਆ।
ਹਾਂ।
ਉਹ ਪਤਾ ਨਹੀਂ ਕਿਹਨੇ ਕੰਨ ਭਰਤੇ ਵੀ ਇਹ ਭਾਈ ਉੱਥੇ ਗਿਆ ਸੀਗਾ। ਹੁਣ ਉਹ ਕਹਿੰਦੀ ਵੀ ਜਾਂ ਤਾਂ ਤੂੰ ਉੱਥੇ ਹੀ ਰਹਿ ਤੇ ਜਾਂ ਫਿਰ ਮੈਨੂੰ ਛੱਡ ਦੇ।
ਇੱਕ ਗੱਲ ਤੈਨੂੰ ਆਖਾਂ, ਤੈਨੂੰ ਮੈਂ ਇਹ ਗੱਲ ਕਹਿਣਾ ਬਈ ਕੁਛ ਵੀ ਹੋ ਜਾਵੇ, ਤੀਵੀਂ ਨੂੰ ਨਾ ਕੰਟਰੋਲ 'ਚ ਰੱਖੀਦਾ ਹੁੰਦਾ। ਤੇ ਤੈਨੂੰ ਮੈਂ ਇੱਕ ਗੱਲ ਦੱਸਾਂ, ਤੀਵੀਂ ਤੇਰੀ ਕੰਟਰੋਲ 'ਚ ਹੈ ਨਹੀਂ, ਪਾਲੋ ਦੇ ਤਾਂ ਗਿੱਠ ਦੀ ਜੀਭ ਲੱਗੀ ਹੋਈ ਹੈ ਯਾਰ।
ਉਹ ਤਾਂ ਹੀ ਤਾਂ ਮੈਂ ਤੈਨੂੰ ਕਹੀ ਜਾਂਦਾ, ਮੈਨੂੰ ਵੀ ਇੱਥੇ ਕੋਈ ਨਿੱਕਾ ਮੋਟਾ ਘਰ ਲੱਭ ਦੇ, ਉੱਥੋਂ ਮੈਂ ਕੱਢ ਲੂੰਗਾ। ਬੇਬੇ ਨੂੰ ਦੱਸ ਕੇ ਹਟਿਆ, ਤੁਸੀਂ ਇੱਥੇ ਆ ਗਏ। ਉਹਨਾਂ ਦਾ ਤਾਂ ਉਹੀ ਝੰਜੂ ਰਹਿੰਦਾਗਾ, ਨਿੱਤ ਕਿਸੇ ਨਾ ਕਿਸੇ ਨਾਲ ਪੰਗਾ
ਉਹ ਯਾਰ, ਆਪਣੇ ਪਿੰਡ ਦੇ ਵਿੱਚ ਹਾਲ ਹੀ ਆਹੀ ਹੈ, ਤੈਨੂੰ ਮੈਂ ਦੱਸਾਂਗਾ, ਠੀਕ ਹੈ ਨਾ, ਵੀ ਪਿੰਡ ਦੇ ਵਿੱਚ ਕੋਈ ਕਿਸੇ ਦੇ ਨਾਲ ਬਣਾ ਕੇ ਖੁਸ਼ ਨਹੀਂ ਹੈ।
ਨਹੀਂ ਖੁਸ਼ ਹੈਗਾ ਭਾਈ।
ਹਾਂ। ਮੈਨੂੰ ਪਾਣੀ ਦੇ ਦੇ, ਤੁਸੀਂ ਪਹਿਲਾਂ ਉਹ ਕਰੋ, ਆ ਚਾਹ ਮੇਰੀ ਰੱਖ, ਬੇਬੇ ਨੂੰ ਦੇ ਦੇ ਚਾਹ। ਲੈ ਬੇਬੇ, ਚਾਹ ਪੀ।
ਇੱਥੇ ਰੱਖ ਲਓ ਤੁਸੀਂ।
ਚੱਲ ਬਾਈ, ਚੱਲ ਬਾਈ ਇੱਥੇ।
ਬਹਿ ਜਾ, ਜਾ।
ਫਿਰ ਜਿਹੜੀਆਂ ਗੱਲਾਂ ਸੁਣ ਗਏ ਅੱਜ ਆਪਾਂ।
ਹਾਂ।
ਵਾਹਵਾ।
ਮੈਂ ਤਾਂ ਭਰਾ ਜਿੱਦੇ ਦਾ ਇੱਥੇ ਆਇਆ, ਤੈਨੂੰ ਦੱਸਾਂ ਗੱਲ, ਖੇਤ ਗੇੜਾ ਮਾਰ ਆਈਦਾ, ਠੀਕ ਹੈ ਨਾ? ਦੂਜਾ ਆਪਣਾ ਜਿਹੜਾ ਸੀਰਾ ਸੀਗਾ, ਸੀਰੇ ਨੂੰ ਆਪਾਂ ਲਾਤਾ ਸੀ, ਰੱਖਤਾ ਸੀ ਉੱਥੇ, ਆਪਣੇ ਵਾਲੇ ਦੋਨੇ ਘਰਾਂ ਦੀ ਚਾਬੀ ਉਹਨਾਂ ਨੂੰ ਦੇਤੀ, ਠੀਕ ਹੈ ਨਾ? ਮੈਂ ਕਿਹਾ ਕੇਰਾ ਤੂੰ ਉਹ ਕਰ, ਪਸ਼ੂ ਡੰਗਰ ਸਾਂਭ, ਸੀਰੀ ਆਪਣਾ ਲੱਗਿਆ ਹੋਇਆ ਸੀਗਾ।
ਬਾਈ ਵੀਰ ਆ ਤੂੰ ਇੱਥੇ ਆ ਕੇ, ਉੱਥੇ ਤਾਂ ਨਿੱਤ ਦਾ ਫੇਰ ਉਹੀ ਉਹਨਾਂ ਦਾ ਝੱਜੂ, ਨਿੱਤ ਕੋਈ ਪੰਚਾਇਤ ਕਿਤੇ ਨਾ ਕਿਸੇ ਨਾਲ ਉਹ ਸਿੰਗ ਫਸਾਈ ਰੱਖਦੇ ਆ।
ਉਹ ਯਾਰ, ਬਸ ਪਿੰਡ ਦੇ ਵਿੱਚ ਆਹੀ ਮਾਹੌਲ ਹੁੰਦਾ ਹੈ। ਇੱਥੇ ਆ ਕੇ ਤਾਂ ਮੈਂ ਬਦਲ ਗਿਆ, ਮੈਨੂੰ ਦੱਸਾਂ ਗੱਲ।
ਬਦਲ ਤਾਂ ਗਿਆ ਯਾਰ, ਕਿੰਨਾ ਵਧੀਆ ਘਰ-ਬਾਰ ਮਿਲ ਗਿਆ।
ਬਹੁਤ ਵਧੀਆ ਬਣ ਗਿਆ ਭਾਈ ਸਾਡਾ ਤਾਂ।
ਆਪਦਾ ਹੀ ਲੈ ਲਿਆ ਕਿ ਗਹਿਣੇ ਪਿਆ ਜੀ?
ਕੇਰਾਂ ਤਾਂ ਆਪਾਂ ਕਿਰਾਏ ਤੇ ਲਿਆ ਇਹ।
ਅੱਛਾ।
ਹਾਂ, ਉਹ ਆਪਾਂ ਦੇਣੇ ਫਿਰਦੇ ਆ, ਕੋਈ ਸਾਲ ਛਮਾਹੀ ਆਪਾਂ ਲੈ ਲੈਣਾ। ਆਪਾਂ ਕਿਹੜਾ ਆਪਣਾ ਇੱਕ ਪਿੰਡ ਵਾਲਾ ਜਿਹੜਾ ਹੈਗਾ ਬਾਹਰਲਾ ਹਾਤਾ ਵੇਚ ਦਿਆਂਗੇ ਆਪਾਂ, ਆਪਾਂ ਵੇਚ ਕੇ ਇੱਥੇ ਭਰ ਦੇਣਾ। ਇੱਥੇ ਤਾਂ ਸਾਰਾ ਕੁਝ ਹੀ ਜਿਵੇਂ ਮਰਜ਼ੀ ਖਰੀਦ ਲਓ, ਉਹ ਚੀਜ਼ ਮਿਲ ਜਾਂਦੀ ਹੈ। ਇਹ ਤਾਂ ਪਹਿਲਾਂ ਦੀਆਂ ਗੱਲਾਂ ਸੀ ਵੀ ਸ਼ਹਿਰ ਦੇ ਵਿੱਚ ਆਹ ਓਹੋ, ਰੇਟ ਤੋਂ ਆਪਾਂ ਕੀ ਲੈਣਾ, ਆਪਾਂ ਤਾਂ ਵੇਚਣਾ ਤੇ ਸਿੱਧਾ ਲੈ ਲੈਣਾ, ਆਪਾਂ ਖੁੱਲਾ ਥਾਂ ਲਵਾਂਗੇ।
ਹੁਣ ਇੱਥੇ ਰੇਟ ਰੂਟ ਕੀ ਚੱਲਦਾ?
ਇੱਥੇ ਨਹੀਂ ਲੈਂਦੇ, ਇੱਥੇ ਤਾਂ ਆਹ ਤਾਂ ਕੋਠੀ ਹਜੇ ਜਿਹੜੀ ਹੈਗੀ ਹੈ ਨਾ ਪੂਰੀ ਥੋੜੀ ਜਿਹੀ ਖੁੱਲੀ ਡੁੱਲੀ ਹੈ, ਨਹੀਂ ਤਾਂ ਮੈਂ ਤਾਂ ਦੇਣਾ ਸੀ ਸੰਘੱਟ ਬਈ, ਸਾਰੇ ਪਾਸੇ ਬੰਦ। ਹੁਣ ਆਪਾਂ ਪਿੰਡਾਂ ਵਾਲੇ ਖੁੱਲੇ ਥਾਂ 'ਚ ਰਹੇ ਹੋਏ ਆ ਹਨਾ, ਤੇ ਤਾਂ ਕਰਕੇ ਆਪਾਂ ਨੂੰ ਤਾਂ
ਸਾਨੂੰ ਤਾਂ ਪੁੱਤ ਕੋਈ ਪਤਾ ਹੀ ਨਹੀਂ ਲੱਗਿਆ ਇੱਥੇ ਆਇਆਂ ਦਾ।
ਹਾਂ।
ਸਾਡਾ ਬਾਹਲਾ ਵਧੀਆ ਜੀ ਲੱਗ ਗਿਆ।
ਹਾਂ, ਆਹ ਵੇਖ, ਇਹਨਾਂ ਦੇ ਉੱਤੇ ਮੈਂ 30,000 ਰੁਪਇਆ ਲਾਤਾ ਹੈ, ਤੇ ਬੈਠਣ ਵਾਸਤੇ ਵਧੀਆ ਹੈ, ਗੱਦੀਆਂ ਵਧੀਆ ਮਿਲ ਗਈਆਂ, ਵਧੀਆ।
ਠੀਕ ਹੈ ਯਾਰ, ਵਧੀਆ। ਬਈ ਤੁਸੀਂ ਤਾਂ ਹੁਣ ਸ਼ਹਿਰੀ ਹੋ ਗਏ ਆ।
ਵੀਰੇ, ਇੱਥੇ ਹੀ ਆ ਜਾਓ ਤੁਸੀਂ ਵੀ, ਨਾਲੇ ਭੈਣ ਨੂੰ ਲੈ ਆਓ।
ਲੈ, ਉਹੀ ਤਾਂ ਮੈਂ ਇਹਨੂੰ ਕਹੀ ਜਾਂਦਾ
ਹਾਂ, ਮੇਰਾ ਜੀ ਲੱਗ ਜਾ ਕਰੂ, ਇਹ ਉਧਰ ਹੀ ਪਈ ਆ ਉਹਦੇ ਬਿਨਾਂ।
ਇਹ ਵੀ ਦੁੱਖ ਸੁੱਖ ਕਰ ਲੈਂਦੀਆਂ ਸੀ, ਚੱਲ ਵਧੀਆ।
ਉਹ ਤਾਂ ਮੈਨੂੰ ਬੇਬੇ ਇਹ ਗੱਲਾਂ ਕਹਿੰਦੀ ਹੁੰਦੀ ਸੀ, ਕਹਿੰਦੀ ਉਹ ਪੈਸੇ ਮੰਗਣ ਆਉਂਦੀ ਐ, ਐਂ ਕਰਨ ਆਉਂਦੀ ਐ। ਮੈਂ ਕਿਹਾ ਭਾਈ ਪੈਸੇ ਦਾ ਹਿਸਾਬ ਕਿਤਾਬ ਕਰ ਲਾਂਗੇ ਭਾਈ ਭੇਜ। ਬਾਕੀ ਤਾਂ ਯਾਰ ਤੂੰ ਬਾਅਦ ਚ ਗੱਲ ਕਰੀ, ਪਹਿਲਾਂ ਤੂੰ ਮੈਨੂੰ ਐਂ ਦੱਸ ਆਪਣਾ ਹਿਸਾਬ ਕਿਤਾਬ ਕੀ ਰਹਿ ਗਿਆ ਸੀ? ਦੇਖ, 2 ਕਿੱਲੇ ਜ਼ਮੀਨ ਦੇ ਆਉਂਦੇ ਆ ਤੈਨੂੰ, ਠੀਕ ਹੈ? ਮੈਂ ਤੇਰੇ ਤੋਂ ਕਦੇ ਹਿਸਾਬ ਨਹੀਂ ਮੰਗਿਆ, ਠੀਕ ਹੈ? ਅੱਛਾ, ਤੂੰ ਮੇਰੇ ਕੋਲੇ ਕਨਾਲ ਗਹਿਣੇ ਧਰਤੀ ਉਹ, ਠੀਕ ਹੈ? ਉਹਦੇ ਵਿੱਚੋਂ ਕੇਰਾਂ ਤੂੰ ਮੇਰੇ ਤੋਂ ਲੈ ਗਿਆ ਸੀ ਜਦੋਂ ਤੂੰ ਸਾਲੀ ਦੇ ਵਿਆਹ ਤੇ ਜਾਣਾ ਸੀ ਕਿ ਤੂੰ ਜਾਣਾ ਸੀ।
ਆਹੋ, ਹਾਂ।
ਹਾਂ, ਸਾਲੀ ਦੇ ਵਿਆਹ ਤੇ ਜਾਣਾ ਸੀ, ਉਦੋਂ ਤੂੰ ਮੇਰੇ ਤੋਂ 50,000 ਰੁਪਏ ਲੈ ਕੇ ਗਿਆ ਸੀ।
ਹਾਂ, ਲੈ ਕੇ ਗਿਆ।
ਲੈ ਕੇ ਗਿਆ ਸੀ। ਅੱਛਾ, ਪੰਜ ਪੰਜ ਵਾਰੀ, ਦੋ ਵਾਰੀ ਤੂੰ ਫੇਰ ਲੈ ਗਿਆ, ਫਿਰ ਇੱਕ ਵਾਰੀ ਬੀਬੀ ਤੋਂ ਲੈ ਗਿਆ ਤੂੰ।
ਦੋ ਵਾਰਾਂ ਲੈ ਕੇ ਗਿਆ ਭਾਈ ਇਹ ਮੈਥੋਂ।
ਦੋ ਵਾਰ ਪੈਸੇ
ਹਾਂ, ਦੋ ਵਾਰਾਂ ਲੈ ਕੇ ਗਿਆ।
ਉਹ ਮੈਂ ਦੱਸਿਆ ਨਹੀਂ ਸੀ ਇੱਕ ਵਾਰੀ ਫੇਰ ਮੈਨੂੰ ਨਾ, ਉਹ ਸਹੁਰਿਆਂ ਦੇ ਬਿਮਾਰ ਹੋ ਗਏ ਸੀ।
ਤੂੰ ਯਾਰ ਸਾਰਾ ਲਿਖ ਕੇ ਨਾ ਭਾਬੀ ਨੂੰ ਦੱਸ, ਉਹ ਮੇਰੇ ਆ ਕੇ ਗਲ ਪੈਂਦੀ ਆ, ਇਹਦੇ ਆ ਕੇ ਗਲ ਪੈ ਗਈ। ਬੰਤੋ ਭੈਣ ਆਈ ਹੋਈ ਸੀ, ਉਹਦੇ ਮੂਹਰੇ ਆ ਕੇ ਬੋਲਣ ਲੱਗ ਗਈ। ਯਾਰ ਮਾੜਾ ਸਮਝਾ, ਤੈਨੂੰ ਪਤਾ ਤਾਂ ਹੈ ਉਹਦੀ ਜੀਭ ਕਿਹੋ ਜਿਹੀ ਹੈਗੀ ਹੈ।
ਬਾਕੀ ਯਾਰ ਤੇਰੇ ਕੋਲ ਬਾਈ ਲਿਖਿਆ ਤਾਂ ਹੈ ਸਾਰਾ ਹਿਸਾਬ
ਥੋੜਾ ਜਿਹਾ ਵੱਧ ਬੋਲਦੀ ਆ।
ਉਹ ਯਾਰ ਆਹ ਨੇ ਮੇਰੇ ਕੋਲ ਆ ਉਹ ਯਾਰ ਵਿਗੜੀ ਆਪਣੀ ਨਹੀਂ ਨਾ ਹੈਗੀ, ਇਹ ਬੁੜੀਆਂ ਦੇ ਦਿਮਾਗ 'ਚ ਹੁੰਦਾ ਨਾ, ਅੱਗੇ ਬੁੜੀਆਂ ਦੇ ਦਿਮਾਗ 'ਚ ਹੁੰਦੀਆਂ ਗੱਲਾਂ ਵੀ ਆ ਕੇ ਵੱਧ ਲਿਖ ਲੈ ਘੱਟ ਲੈ।
ਕਿਤਾਬ, ਆਪਣੇ ਕੋਈ ਵਿਗੜੀ ਹੈ ਯਾਰ? ਕੋਈ ਨਹੀਂ, ਉਹਨੂੰ ਮੈਂ ਸਮਝਾਉਂਗਾ, ਉਹਨੂੰ ਮੈਂ ਦੱਸੂਗਾ ਵੀ ਜਿਹੜੇ ਤੇਰੀ ਭੈਣ ਦੇ ਵਿਆਹ ਤੇ ਲਾ ਕੇ ਆਇਆ ਤੇ ਜਦੋਂ ਉਹ ਤੇਰਾ ਭਰਾ ਬਿਮਾਰ ਹੋ ਗਿਆ ਸੀਗਾ ਤੇ ਉਦੋਂ ਕਿੱਥੋਂ ਫੜ ਕੇ ਲੈ ਕੇ ਆਇਆ ਮੈਂ, ਹੈ
ਹੂੰ ਹਾਂ,
ਆਏ ਤਾਂ ਅਸੀਂ ਉਹਨੂੰ ਦੱਸਿਆ ਸੀਗਾ।
ਬਾਈ ਤੋਂ ਹੀ ਆਇਆ।
ਦੱਸਿਆ ਸੀ ਪੁੱਤ ਐਂ ਤਾਂ ਮੈਂ ਕਿਹਾ ਤੇਰੀ ਭੈਣ ਬਿਮਾਰ ਸੀਗੀ ਉਦੋਂ।
ਹਾਂ।
ਵੀਰੇ, ਤੁਸੀਂ ਘਰੇ ਜਾ ਕੇ ਦੱਸਦੇ ਨਹੀਂ, ਉਹ ਸਾਡੇ ਗਲ
ਉਹ ਸਾਡੇ ਗਲ ਪੈ ਜਾਂਦੀ ਆ।
ਕੋਈ ਨੀ, ਹੁਣ ਮੈਂ ਕਰ ਲੈਣਾ ਗੱਲਬਾਤ, ਤੁਸੀਂ ਕਰ ਲਓ ਉਹਦਾ ਕੰਮ ਜਾ ਕੇ। ਸਾਨੂੰ ਗੱਲਾਂ ਕਰਨ ਦੇ ਦੋਨਾਂ ਨੂੰ।
ਮੈਂ ਤਾਂ ਐਂ ਬਹਿ ਗਈ, ਮੈਂ ਕਿਹਾ ਚੱਲ ਪਿੰਡ ਦੀਆਂ ਗੱਲਾਂ ਸੁਣ।
ਨਾ ਨਾ ਨਾ, ਕੋਈ ਨਹੀਂ, ਬਸ ਪਿੰਡ ਦੀਆਂ ਗੱਲਾਂ ਸੁਣ ਲਈਆਂ।
ਕੋਈ ਨਾ ਭਾਈ, ਇੱਥੇ ਹੀ ਆ ਜਾਣਾ ਫਿਰ, ਤੁਸੀਂ ਕਰੀ ਜਾਓ ਜੇ ਗੱਲਾਂ ਆਪਸ।
ਲਿਆ, ਇਹ ਮੈਨੂੰ ਦੇ ਜਾ, ਆ ਲੈ ਜਾ ਗਲਾਸ।
ਆ ਲੈ ਜਾਓ ਬਾਈ।
ਜਾਓ ਕਰ ਲਓ ਕੰਮ। ਬੇਬੇ, ਰੋਟੀ ਰੂਟੀ ਬਣਾ ਦੇ ਭੇਜ ਯਾਰ।
ਕੋਈ ਨਹੀਂ, ਬਣਾਉਣੇ ਆ ਭਾਈ।
ਰੋਟੀ ਤਾਂ ਯਾਰ
ਹੁਣ ਖਾਏਗਾ ਹੀ ਸ਼ਹਿਰ ਚ।
ਖਾ ਕੇ ਆਇਆ ਸੀ।
ਨਾ ਕੋਈ
ਕੋਈ ਨਹੀਂ, ਬਣਾ ਲੈਣੇ ਪੁੱਤ। ਖਾ ਕੇ ਜਾਈ ਰੋਟੀ ਰੂਟੀ, ਚਾਹ ਪਾਣੀ ਪੀ ਕੇ ਜਾਈ।
ਕੋਈ ਨਾ ਤਾਈ, ਕੋਈ ਨਾ।
ਮਸਾਂ ਗੇੜਾ ਮਾਰਿਆ।
ਓਏ ਰੋਟੀ ਦਾ ਛੱਡ ਖਹਿੜਾ ਬਾਈ, ਮੈਂ ਤਾਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨ ਆਇਆ ਸੀ।
ਜ਼ਰੂਰੀ ਗੱਲ?
ਹੋਰ ਕੀ।
ਉਹ ਕਿਹੜੀ ਜ਼ਰੂਰੀ ਗੱਲ?
ਓਏ ਚਾਹ ਛੱਡ ਯਾਰ ਤੂੰ, ਭਾਬੀ ਹੋਰੀ ਗਈਆਂ?
ਉਹ ਤਾਂ ਬਾਗੀਆਂ ਕਮਰੇ 'ਚ, ਦੱਸ ਕੀ ਗੱਲ ਹੈ?
ਉਹ ਬੜਾ ਜ਼ਰੂਰੀ ਕੰਮ ਹੈ।
ਉਹ ਦੱਸੇਗਾ ਵੀ ਹੁਣ ਕਿ ਗੱਲਾਂ ਹੀ ਕਰੇਗਾ?
ਪਾਰਟੀ ਲੈਣੀ ਹੈ ਤੇਰੇ ਤੋਂ।
ਯਾਰ ਤੂੰ ਤਾਂ ਇਹੋ ਜਿਹੀਆਂ ਗੱਲਾਂ ਕਰਦਾ, ਮੈਂ ਤੈਨੂੰ ਕਦੇ ਪਹਿਲਾਂ ਪਾਰਟੀ ਦਿੱਤੀ ਨਹੀਂ। ਤੈਨੂੰ ਬੋਤਲ ਸ਼ਾਮ ਨੂੰ ਮਿਲ ਜੂ ਜਾਂਦੇ ਨੂੰ। ਤੂੰ ਗੱਲ ਦੱਸ ਕੀ ਹੈ?
ਮੈਨੂੰ ਤਾਂ ਹੁਣੇ ਚਾਹੀਦੀ ਹੈ ਬੋਤਲ।
ਉਹ ਯਾਰ ਤੈਨੂੰ ਮਿਲ ਜੂ, ਤੂੰ ਗੱਲ ਤਾਂ ਦੱਸ।
ਮੈਨੂੰ ਨਹੀਂ ਪਤਾ, ਚਾਹੀਦੀ ਹੈ।
ਯਾਰ ਹੁਣ ਤੈਨੂੰ ਮੈਂ ਕਿੱਥੋਂ ਹਰੀ ਕਰਕੇ ਦੇਵਾਂ? ਠੇਕੇ ਤੋਂ ਲੈ ਕੇ ਦੇਣੀ ਹੈ, ਇੱਥੇ ਕਿਹੜਾ ਘਰੀ
ਯਾਰ ਜਦੋਂ ਮੈਂ ਤੈਨੂੰ ਗੱਲ ਦੱਸਤੀ ਨਾ, ਤੂੰ ਤਾਂ ਮੈਨੂੰ ਉਦੋਂ ਹੀ ਠਾ ਕੇ ਲੈ ਜਾਏਗਾ। ਚੱਲ ਕੱਲੀ ਬੋਤਲ ਨਹੀਂ, ਨਾਲ ਉਹ ਭੁੰਨਿਆ ਹੋਇਆ ਜਿਹੜਾ ਰੋਸਟਰ ਜਿਹਾ ਹੁੰਦਾ, ਉਹ ਵੀ ਖਵਾਵੇਂਗਾ।
ਤੂੰ ਮੈਨੂੰ ਹੁਣ ਗੱਲ ਦੱਸੇਂਗਾ ਕਿ ਕੱਲੇ ਗੱਲਾਂ ਦਾ ਕੜਾਹ ਬਣਾਈ ਜਾਵੇਂਗਾ?
ਮੈਨੂੰ ਇੱਕ ਗੱਲ ਦੱਸ।
ਹਾਂ।
ਮਨਿੰਦਰ ਕਦੇ ਮਿਲੀ ਤੈਨੂੰ?
ਮਨਿੰਦਰ? ਨਾ, ਮਨਿੰਦਰ ਨੂੰ ਮਿਲੀ ਨੂੰ ਤਾਂ ਮਹੀਨਾ ਹੋ ਗਿਆ। ਬਸ ਜਿੱਦੇ ਉਹਦੇ ਘਰੇ ਗਏ ਸੀ, ਉਹਦੇ ਦੀ ਮਿਲੀ ਹੋਈ ਆ। ਉਦੋਂ ਬਾਅਦ ਤਾਂ ਬਸ ਮੈਨੂੰ ਦਿਖੀ ਵੀ ਨਹੀਂ ਕਿੱਥੇ ਹੈ ਕਿੱਥੇ ਨਹੀਂ।
ਤੈਨੂੰ ਨਹੀਂ ਦਿਸੀ, ਪਰ ਮੈਨੂੰ ਤਾਂ ਨਿੱਤ ਹੀ ਦਿਸਦੀ ਹੈ।
ਕੀ ਮਤਲਬ?
ਕੋਈ ਐਸੇ ਸ਼ਹਿਰ 'ਚ ਰਹਿੰਦੀ ਹੈ।
ਉਹ ਵੀ ਬਠਿੰਡੇ ਆ ਗਿਆ?
ਹੋਰ ਕੀ।
ਮਨਿੰਦਰ ਵੀ ਬਠਿੰਡੇ ਆ ਗਈ?
ਤੇ ਹੋਰ ਕੀ।
ਅੱਛਾ, ਤੈਨੂੰ ਕਿੱਥੇ ਮਿਲੀ?
ਉਹ ਮੈਨੂੰ ਕਿੱਥੇ ਮਿਲਣੀ ਸੀਗੀ, ਮੈਂ ਆਇਆ ਸੀ ਇੱਥੇ ਕੰਮ ਆ, ਜਿਹੜੇ ਜੋੜੇ ਫਾਟਕ ਨਾ, ਉਧਰ ਗਲੀ ਦੇ ਵਿੱਚ ਕੋਈ ਸਕੂਲ ਹੈ, ਹੈਗਾ ਨਾ ਇੱਕ ਵੱਡਾ ਸਾਰਾ ਸਕੂਲ?
ਹਾਂ, ਹਾਂ ਹਾਂ, ਉੱਥੇ ਤਾਂ ਮੈਂ ਰੋਜ਼ ਹੀ ਲੰਘਦਾ।
ਓਏ ਉੱਥੇ ਪੜਾਉਂਦੀ ਆ ਉਹ।
ਅੱਛਾ।
ਤੇ ਹੋਰ ਕੀ।
ਮਨਿੰਦਰ ਬਠਿੰਡੇ ਜੋੜੇ ਫਾਟਕਾਂ ਵਾਲੇ ਸਕੂਲ 'ਚ ਪੜਾਉਂਦੀ ਹੈ? ਯਾਰ ਮੈਂ ਤਾਂ ਉੱਥੇ ਕਿੰਨੇ ਵਾਰੀ ਲੰਘਿਆ, ਮੈਨੂੰ ਤਾਂ ਵੇਖੀ ਨਹੀਂ। ਪਰ ਹੋ ਸਕਦਾ ਮੈਂ ਉਦੋਂ ਜਾਂਦਾ ਹੋਵਾਂ ਜਦੋਂ ਛੁੱਟੀ ਨਾ ਹੁੰਦੀ ਹੋਈ ਜਵਾਕਾਂ।
ਸਕੂਲ ਦੇ ਟਾਈਮ ਤੂੰ ਜਾਂਦਾ ਹੀ ਨਹੀਂ ਹੋਵੇਗਾ, ਜਾਂ ਤਾਂ ਸਵੇਰ ਦੇ ਟਾਈਮ ਮਿਲੂਗੀ ਜਾਂ ਉਹਨੂੰ ਛੁੱਟੀ ਦੇ ਟਾਈਮ ਮਿਲੂਗੀ।
ਅੱਛਾ ਤੂੰ ਦੇਖਿਆ, ਤੂੰ ਬੁਲਾਇਆ ਫਿਰ ਉਹਨੂੰ ਕਿ ਨਹੀਂ?
ਮੈਂ ਤਾਂ ਨਹੀਂ ਬੁਲਾਇਆਗਾ।
ਹਾਂ।
ਮੈਂ ਤਾਂ ਚੋਰੀ ਚੋਰੀ ਦੋ ਤਿੰਨ ਵਾਰੀ ਦੇਖਿਆ ਉਹਨੂੰ।
ਅੱਛਾ।
ਹੋਰ ਮੈਂ ਪੂਰੀ ਤਫਤੀਸ਼ ਕੀਤੀ, ਉਹ ਪੱਕਾ ਹੀ ਉੱਥੋਂ ਦੀ ਡੇਲੀ ਆਉਂਦੀ ਸੀ।
ਤੇਰੇ ਨਾਲ ਕੋਈ ਗੱਲਬਾਤ ਕੀਤੀ ਉਹਨੇ?
ਕੋਈ ਗੱਲਬਾਤ ਤਾਂ ਕਾਹਦੀ ਕਰਨੀ ਸੀਗੀ, ਮੈਂ ਉਹਨੂੰ ਕੀ ਬੁਲਾਉਣਾ ਸੀਗਾ। ਮੈਂ ਇੱਕ ਦਿਨ ਜਾਂਦਾ ਸੀ, ਫੁੱਲਾਂ ਵਾਲਾ ਸੂਟ ਪਾਇਆ, ਐਨ ਤਿਆਰ ਹੋ ਕੇ ਚੱਲੀ।
ਮੈਂ ਸਾਈਕਲ ਰੋਕ ਕੇ ਦੇਖਿਆ, ਮੈਂ ਕਿਹਾ ਇਹ ਤਾਂ ਮਨਿੰਦਰ ਆ।
ਹੂੰ।
ਫੇਰ ਕੀ ਸੀ, ਮੈਂ ਕਿਹਾ ਇਹ ਰੋਜ਼ ਹੀ ਇੱਥੋਂ ਦੀ ਲੰਘਦੀ ਹੋਊਗੀ। ਫੇਰ ਇੱਕ ਦਿਨ ਮੈਂ ਥੱਲਿਆ ਉੱਥੇ ਸਾਈਕਲ ਲਾਈ, ਉਹਦੀ ਚੈਨ ਦੁਬਾਰਾ ਦੇਖਿਆ।
ਹੂੰ। ਹੂੰ।
ਉਹ ਫੇਰ ਉਧਰੋਂ ਵਾਪਸ ਸਕੂਲ ਤੋਂ ਆਈ ਜਾਵੇ। ਫਿਰ ਮੈਨੂੰ ਪੱਕਾ ਪਤਾ ਲੱਗ ਗਿਆ ਵੀ ਇਹ ਸਵੇਰ ਦੇ ਟਾਈਮ ਤੱਕ ਚੱਲੀ ਸੀ ਸਕੂਲ ਨੂੰ ਤੇ ਜਦੋਂ ਛੁੱਟੀ ਮਿਲਦੀ ਹੈ ਉਸ ਟਾਈਮ ਉਹ ਆਈ ਜਾਂਦੀ ਸੀ ਵਾਪਸ।
ਹੂੰ। ਹੂੰ।
ਫਿਰ ਮੈਂ ਥੋੜਾ ਜਿਹਾ ਇੱਕ ਦਿਨ ਪਿੱਛਾ ਵੀ ਕੀਤਾ।
ਹੂੰ।
ਸਕੂਲ 'ਚ ਗਈ ਤੇ ਆਈ, ਫਿਰ ਮੈਨੂੰ ਪੱਕਾ ਹੋ ਗਿਆ ਵੀ ਇਸੇ ਸਕੂਲ 'ਚ ਪੜਾਉਂਦੀ ਹੈ।
ਹੂੰ।
ਫਿਰ ਮੈਨੂੰ ਪਤਾ ਲੱਗ ਗਿਆ ਵੀ ਇਸੇ ਸਕੂਲ 'ਚ ਪੜਾਉਂਦੀ ਹੈ। ਹੁਣ ਤਾਂ ਬਾਈ ਤੂੰ ਮੇਰੇ ਨਾਲ ਕਿਸੇ ਦਿਨ ਚੱਲ, ਮੈਂ ਤੈਨੂੰ ਮਿਲਵਾ ਕੇ ਲਿਆਉਣਾ ਉਹਦੇ ਨਾਲ, ਜਿਹੜੀ ਤੇਰੇ ਦਿਲ ਦੀਆਂ ਗੱਲਾਂ ਸਾਰੀਆਂ ਖੋਲਦੀ ਉਹਦੇ ਅੱਗੇ।
ਅੱਛਾ,
ਹੁੰਦੀ ਵੀ ਕੱਲੀ ਹੈ।
ਮੇਰੀ ਗੱਲ ਸੁਣ।
ਹਾਂ।
ਫਿਰ ਆਪਾਂ ਐਂ ਕਰਦੇ ਆਂ, ਆਪਾਂ ਕੱਲ ਹੀ ਚੱਲਦੇ ਆਂ।
ਕੱਲ ਬਣਾ ਲੈਨੇ ਟਾਈਮ।
ਹੈ?
ਹਾਂ।
ਤੂੰ ਅੱਜ ਰੁਕ ਮੇਰੇ ਕੋਲੇ, ਠੀਕ ਹੈ? ਨਾਲੇ ਤੈਨੂੰ ਹੱਥ ਨੇ ਖਵਾਉਂ ਪਿਆਉਂਗਾ, ਤੂੰ ਇੱਥੇ ਰੁਕ ਤੇ ਤੜਕੇ ਆਪਾਂ ਜਾ ਕੇ ਉਸ ਦੇ ਟਾਈਮ ਸਕੂਲ ਤੇ ਫਿਰ ਉਹ ਕਰਾਂਗੇ।
ਯਾਰ ਇੱਥੇ ਰੁਕਣਾ ਤਾਂ ਔਖਾ ਹੈ। ਕੋਈ ਨਹੀਂ, ਮੈਂ ਤੇਰੇ ਟਾਈਮ ਨੂੰ ਆ ਜਾਊਂਗਾ।
ਮੈਂ ਤਾਂ ਕਹਿੰਦਾ ਰੁਕ ਜਾਂਦਾ ਯਾਰ, ਤੂੰ ਹੁਣ ਘਰੇ ਜਾ ਕੇ ਵੀ ਕੀ ਕਰੇਗਾ?
ਉਹ ਯਾਰ ਕੰਮ ਜਿਹਾ ਸੀਗਾ ਇੱਕ।
ਚੱਲ ਤੇਰੇ ਕੰਮ ਨਹੀਂ ਮੁੱਕਣੇ। ਫਿਰ ਸਵੇਰੇ 7 ਵਜੇ ਨੂੰ ਇੱਥੇ ਆ ਜੀ, ਕਿਤੇ ਹੋਰ ਹੋਵੇ ਆਪਣਾ ਸਕੂਲ।
ਮੈਂ 6 ਵਜੇ ਖੜਾ ਹੋਊਂਗਾ।
ਹਾਂ ਠੀਕ ਹੈ ਨਾ? ਬਸ ਹੁਣ ਦੇਖਦੇ ਆਂ ਮਨਿੰਦਰ ਨੂੰ ਮਿਲ ਕੇ, ਮਨਿੰਦਰ ਕੀ ਆਂਦੀ ਹੈ। ਮੈਂ ਤੈਨੂੰ ਗੱਲ ਰੱਖਾਂ?
ਹਾਂ।
ਮੈਂ ਭੇਜੇ ਉਹਨੂੰ ਸਿਰਫ ਦੋ ਗੱਲਾਂ ਕਰਨੀਆਂ ਨੇ, ਜਾਂ ਤਾਂ ਕਰਦੇ ਹਾਂ ਤੇ ਜਾਂ ਕਰਦੇ ਨਾ। ਜੇ ਤਾਂ ਕਰਦੀ ਹਾਂ ਤਾਂ ਚੁੱਪ ਕਰਕੇ ਮੇਰੇ ਘਰੇ ਚੱਲ ਤੇ ਰੋਟੀਆਂ ਲਾ, ਨਾਲੇ ਆਪਦੇ ਗੋਰੇ ਗੋਰੇ ਹੱਥਾਂ ਨਾਲ ਰੋਟੀਆਂ ਆਪ ਖਾ ਤੇ ਨਾਲੇ ਮੈਨੂੰ ਖਵਾ।
ਇੱਕ ਅੱਧੀ ਬੁਰਕੀ ਮੈਨੂੰ ਵੀ ਖਵਾ ਦੇ ਜੇ।
ਜੇ ਉਹਨੇ ਕਰਤੀ ਨਾ ਨਾ, ਤਾਂ ਫਿਰ ਤੂੰ ਇਹ ਦੇਖੀ ਕਿ ਮੈਂ ਉਹਦਾ ਹਸ਼ਰ ਕੀ ਕਰਦਾ।
ਹਾਂ,
ਪਹਿਲਾਂ ਮੈਨੂੰ ਹੁੰਦੀ ਸੀ ਝੇਫ ਪਿੰਡ ਦੇ ਵਿੱਚ, ਪਿੰਡ ਤਾਂ ਹੁਣ ਮੈਂ ਛੱਡਿਆ ਆ, ਹੁਣ ਇੱਥੇ ਸ਼ਹਿਰ ਦੇ ਵਿੱਚ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ। ਇੱਥੇ ਕਿਸੇ ਨੂੰ ਕੋਈ ਪਤਾ ਨਹੀਂ ਕੌਣ ਕਿਹਦੇ ਨਾਲ ਕਿੱਥੋਂ ਕਿਵੇਂ ਵਰਤਦਾ, ਠੀਕ ਹੈ ਨਾ? ਬਸ ਹੁਣ ਤੂੰ ਦੇਂਦਾ ਜਾਏ ਕੱਲ ਨੂੰ ਉਹਦੇ ਨਾਲ ਕੀ ਵਿਤਕਰਾ ਕਰਦੇ ਆ।
ਕੁੜੇ ਬਿੰਦਰੇ, ਕੀ ਹੋ ਰਿਹਾ ਤੈਨੂੰ?
ਕੀ ਹੋਇਆ ਤੈਨੂੰ?
ਹਾਂ ਭਾਬੀ।
ਆ ਕਰਦ ਮਰਵਾ ਲੇਂਗੀ ਤੂੰ, ਧਿਆਨ ਕਿੱਥੇ ਤੇਰਾ?
ਕੁਛ ਨਹੀਂ ਭਾਬੀ, ਕਿਤੇ ਨਹੀਂ ਧਿਆਨ। ਧਿਆਨ ਤਾਂ ਤੈਨੂੰ ਪਤਾ ਹੀ ਹੈ, ਜੋ ਕੁਛ ਘਰ 'ਚ ਚੱਲੀ ਜਾਂਦਾ ਉਧਰ ਹੀ ਧਿਆਨ ਹੈ।
ਕੀ ਕਰਿਆ ਜਾਵੇ ਫਿਰ ਹੁਣ? ਸਾਰਾ ਦਿਨ ਐ ਸੋਚੀ ਪਈ ਰਹੇਂਗੀ, ਫਿਰ ਕੀ ਬਣ ਜੂਗਾ ਕੁਛ?
ਭਾਬੀ, ਮੈਨੂੰ ਪਤਾ ਕੀ ਪਛਤਾਵਾ ਹੈ, ਮੈਂ ਕਦੇ ਵੀ ਕੰਮੋਂ ਨੂੰ ਕੁਛ ਬੋਲੀ ਨਹੀਂ ਸੀ। ਦੇਖ, ਆਪਣੇ ਘਰੇ ਜਦੋਂ ਫਰਕ ਹੀ ਨਹੀਂ ਸੀ ਕਿਸੇ ਗੱਲ ਦਾ, ਧੀਆਂ ਵਾਂਗੂ ਰੱਖਦੇ ਸੀ ਆਪਾਂ। ਅੱਜ ਉਹਦੀ ਮਾਂ ਦੇ ਕਰਨੇ ਕਰਕੇ ਨਾ ਸਾਰਾ ਕੁਛ ਤੇ ਮੈਥੋਂ ਕੰਮੋਂ ਨੂੰ ਰੁੱਖਾ ਬੋਲਿਆ ਗਿਆ। ਹੁਣ ਮੈਂ ਉਸ ਗੱਲ ਤੇ ਪਛਤਾਈ ਜਾਂਦੀ ਹਾਂ।
ਕੋਈ ਨਾ, ਕੰਮੋਂ ਵੀ ਸਾਰਾ ਸਮਝਦੀ ਹੈ, ਉਹਨੂੰ ਪਤਾ ਗਾ ਵੀ ਜੋ ਕੁਝ ਵੀ ਘਰ ਦੇ ਵਿੱਚ ਹੋ ਰਿਹਾ ਨਾ, ਸਿਰਫ ਉਹਦੀ ਮਾਂ ਕਰਕੇ ਹੋ ਰਿਹਾ ਗਾ।
ਹੋ ਤਾਂ ਰਿਹਾ ਭਾਬੀ, ਪਰ ਕਰਨ ਵਾਲੀ ਉਹਦੀ ਮਾਂ ਹੈ। ਉਹਦੀ ਸਜ਼ਾ ਜਵਾਕੜੀ ਨੂੰ ਕਾਹਤੋਂ ਦਿੱਤੀ? ਮੈਂ ਹੁਣ ਇਹ ਗੱਲ ਤੇ ਪਛਤਾਉਂਦੀ।
ਕੋਈ ਨਾ, ਆਪੇ ਸਮਝ ਜੂਗੀ, ਨਾਲੇ ਵਗ ਜੂਗੀ। ਕਿੰਨਾ ਕੁ ਟਾਈਮ ਆ ਹੋਰ?
ਵੇਖੀ ਜਾਊ ਭਾਬੀ ਕਿੱਦਾਂ ਜਾਊਗੀ, ਪਰ ਉਹੀ ਗੱਲ, ਆਪਣੇ ਘਰੇ ਜਿਹੜੀ ਅੱਗ ਪਾ ਛੱਡੀ, ਇਹਦਾ ਕੀ ਕਰੀਏ?
ਅੱਗ ਤਾਂ ਪਾ ਛੱਡੀ ਆ। ਜਦੋਂ ਉਹ ਗੱਲਾਂ ਬੋਲਦੀ ਆ ਨਾ, ਮੇਰਾ ਮਨ ਤਾਂ ਕਰਦਾ ਬਹੁਤ ਕੁਝ ਸੁਣਾਵਾਂ ਉਹਨੂੰ, ਪਰ ਫਿਰ ਚੁੱਪ ਕਰ ਜਾਂਦੀ ਹੈਗੀ। ਨਾਲੇ ਤੂੰ ਉਹਨੂੰ ਬਹੁਤ ਕੁਝ ਨਾ ਬੋਲਿਆ ਕਰ।
ਭਾਬੀ, ਫਿਰ ਮੈਂ ਕੀ ਕਰਾਂ? ਗੁੱਸਾ ਆ ਜਾਂਦਾ ਹੈ ਜਦੋਂ ਉਹ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਹੈ। ਦੇਖ ਕਿੱਥੋਂ ਤਿੱਕਰ ਜਾਂਦੀ ਹੈ, ਤੁਸੀਂ ਵਿਧਵਾ, ਤੂੰ ਵਿਧਵਾ, ਤੇਰੀ ਭਤੀਜੀ ਵਿਧਵਾ, ਉਹ ਤਾਂ ਇਹੋ ਜਿਹੀਆਂ ਗੱਲਾਂ ਕਹਿੰਦੀ ਹੈ। ਕਿਉਂ ਸਾਨੂੰ ਦੁਖੀ ਕਰਦੀ ਹੈ ਉਹ ਦੁਖੀ ਨੂੰ?
ਉਹਦਾ ਦਿਮਾਗ ਹੀ ਇੰਨਾ ਕੁ, ਸੋਚਦੀਆਂ ਹੀ ਆ। ਮੇਰੀ ਗੱਲ ਸੁਣ, ਨਾ ਤਾਂ ਉਹਨੂੰ ਤੂੰ ਕਹਿੰਦੀ ਸੱਜਦੀ ਹੈਗੀ ਕੋਈ ਗੱਲ ਕਹੇ, ਨਾ ਉਹਨੂੰ ਮੈਂ ਕਹਿੰਦੀ ਆ। ਮੈਂ ਕੰਮੋਂ ਦੇ ਮੂੰਹ ਨੂੰ ਨਹੀਂ ਕਹਿੰਦੀ ਤੇ ਪਰ ਕੰਮੋਂ ਜ਼ਰੂਰ ਕਹਿ ਸਕਦੀ ਹੈਗੀ ਉਹਨੂੰ।
ਕੰਮੋਂ ਵੀ ਅਕਸਰ ਕੀ ਆਖੂਗੀ ਭਾਬੀ? ਜੇ ਕੰਮੋਂ ਵੀ ਕਹਿੰਦੀ ਹੈ ਨਾ, ਫਿਰ ਵੀ ਇਸ ਚੀਜ਼ ਦਾ ਐ ਹੁੰਦਾ ਹੈ ਵੀ ਦੇਖੀ ਮੈਂ ਦੋ ਦਿਨ ਆਈ ਐ, ਮੇਰੀ ਧੀ ਖੁਣੀ ਇਹਨਾਂ ਤੋਂ ਡਰਦੀ ਕਹਿੰਦੀ ਐ ਜਾਂ ਇਹਨਾਂ ਦੇ ਆਖੇ ਲੱਗ ਕੇ ਕਹਿੰਦੀ ਐ। ਫਿਰ ਇਸ ਚੀਜ਼ ਦਾ ਕੰਮੋਂ ਤੇ ਬਾਹਲਾ ਅਸਰ ਪੈਂਦਾ ਹੈ।
ਕੋਈ ਨਾ, ਕੰਮੋਂ ਕੀ ਕਰੇ? ਮੈਂ ਇੱਕ ਗੱਲ ਤੋਂ ਡਰਦੀ ਹਾਂ। ਕਹਿਣ ਨੂੰ ਤਾਂ ਆਪਾਂ ਦੋਨੇ ਬਹੁਤ ਕੁਝ ਕਹਿ ਦਈਏ, ਉਹਨੂੰ ਭੇਜ ਵੀ ਦਈਏ ਇੱਥੋਂ, ਪਰ ਇਹ ਗੱਲ ਤੋਂ ਡਰ ਲੱਗਦਾ ਕਿਤੇ ਉਹ ਕੰਮੋਂ ਨੂੰ ਨਾਲ ਨਾ ਲੈ ਜੇ, ਕਿਤੇ ਮੇਰੇ ਪੁੱਤ ਦਾ ਘਰ ਪੱਟਿਆ ਜਾਵੇ।
ਇਹੀ ਸੋਚ ਕੇ ਚੱਲਦੇ ਆ ਭਾਬੀ। ਬਾਕੀ ਰਹੀ ਗੱਲ, ਮਸਾਂ ਰੱਬ ਨੇ ਆਪਾਂ ਨੂੰ ਖੁਸ਼ੀਆਂ ਬਖਸ਼ੀਆਂ। ਇੱਕ ਤਾਂ ਕੁੜੀ ਨੂੰ ਕੰਮ ਮਿਲਿਆ ਸੀ ਚੱਲ, ਇੱਕ ਆ ਆਪਣੇ ਘਰੇ ਪੋਤੇ ਪੋਤੀ ਦੀ ਆਸ ਹੋਈ ਸੀ। ਇਹਨੇ ਸਾਰੀਆਂ ਖੁਸ਼ੀਆਂ ਹੀ ਮਿੱਟੀ 'ਚ ਮਿਲਾਤੀਆਂ ਜਿੱਦਾਂ ਦੀ ਆਈ ਹੈ।
ਆਈ ਤਾਂ ਕੀ ਸੀ, ਸੁੱਖ ਦੀ ਘੜੀ ਦੇ ਵਿੱਚ ਆਈ ਸੀ ਹੈਂ, ਤੇ ਕਰਨ ਕੀ ਬੈਠੀ ਹੈਗੀ।
ਉਹੀ।
ਬਸ ਦਿਮਾਗ ਦੀ ਘਾਟ ਹੈ, ਹੈਂ?
ਘਾਟ ਕੀ ਹੈ ਭਾਬੀ, ਪਹਿਲੇ ਦਿਨ ਤੋਂ ਹੀ ਇਹ ਖੁੱਲੀ ਛੱਡੀ ਹੋਈ ਹੈ ਨਾ, ਇਹਨੂੰ ਕੰਟਰੋਲ ਨਹੀਂ ਕਰਿਆ ਇਹਦੇ ਪਰਿਵਾਰ ਨੇ, ਉਹੀ ਕੰਮ ਇੱਥੇ ਵਰਤਦੀ ਹੈ ਇਹ।
ਵਰਤਦੀ ਤਾਂ ਹੈਗੀ ਆ, ਜੇ ਇਹੋ ਜੀ ਹੋਵੇ ਆਪਦੇ ਘਰੇ ਲਾ ਕੇ ਖਾਵੇ, ਹੈ? ਤਾਈਓ ਤਾਂ ਕਿਸੇ ਨੇ ਮਗਰ ਫੋਨ ਕੀਤਾ ਵੀ ਤੂੰ ਆ ਜਾ ਉਰੇ, ਹੈ? ਆਖਰ ਨੂੰ ਇਹਦਾ ਪੁੱਤ, ਇਹਦੀ ਨੂੰਹ ਕਿਸੇ ਨੇ ਯਾਦ ਨਹੀਂ ਕੀਤੀ। ਜੇ ਇਹੋ ਜੀ ਕਰਤੂਤ ਦੀ ਮਾਲਕਣ ਹੈ, ਤਾਈਓ ਬੈਠੀ ਹੈਗੀ।
ਭਾਬੀ, ਉਹਨਾਂ ਨੂੰ ਤਾਂ, ਉਹ ਤਾਂ ਸੌਖੀ ਰੋਟੀ ਖਾਂਦੇ ਹੋਣਗੇ ਉੱਥੇ, ਉਹਨਾਂ ਨੂੰ ਸੂਲੀ ਟੰਗੀ ਰੱਖਦੀ ਹੈ, ਹੁਣ ਆਪਾਂ ਨੂੰ ਟੰਗੀ ਬੈਠੀ ਹੈ।
ਕੋਈ ਨਾ, ਕਿੰਨਾ ਕੁ ਚਿਰ ਆ? ਆ ਬਸ ਇੱਕ ਗੱਲ ਤੋਂ ਹੀ ਡਰਦੀ ਆ ਵੀ ਬਸ ਆਹ ਗੱਲ ਨਾ ਹੋ ਜੇ ਕਿਤੇ, ਪੁੱਤ ਦਾ ਘਰ ਨਾ ਪੱਟਿਆ ਜਾਵੇ।
ਚੱਲ ਕੋਈ ਨਹੀਂ ਭਾਬੀ, ਜੇ ਤੂੰ ਕਹਿਣੀ ਹੈ, ਮੈਂ ਤਾਂ ਕੁਛ ਨਹੀਂ ਕਹਿੰਦੀ ਗੀ। ਕੱਲ ਨੂੰ ਇਹ ਗੱਲ ਜੇ ਕੋਈ ਹੋ ਗਈ, ਰੱਬ ਨਾ ਕਰੇ ਜਾਂ ਕੁਛ ਹੋ ਜੇ, ਅਗਲਾ ਕਹਿ ਦੂਗਾ ਭੂਆ ਨੇ ਘਰ ਪੱਟਤਾ। ਮੈਂ ਨਹੀਂ ਕੁਛ ਵੀ ਕਹਿੰਦੀ, ਅੱਜ ਤੋਂ ਬਾਅਦ ਮੈਂ ਤੇਰੀ ਗੱਲ ਮੰਨ ਲਈ।
ਬਸ ਤੂੰ ਨਾ ਬੋਲੀ।
ਹਾਂ ਬਸ। ਨਹੀਂ, ਮੈਂ ਨਹੀਂ ਕੁਛ ਕਹਿੰਦੀ।
ਤੂੰ ਨਾ ਕੁਛ ਕਿਹਾ ਕਰ। ਇੱਕ ਬਸ ਆਪਣੇ ਆਪਣੇ ਪੁੱਤ ਦੇ ਮੂੰਹ ਨੂੰ ਦੇਖ ਕੇ ਚੁੱਪਾਂਗੇ ਆਪਾਂ। ਤੇ ਆਪਾਂ ਨੇ ਕਹਿਣਾ ਵੀ ਨਹੀਂ ਕੁਛ।
ਬਸ ਕੋਈ ਨਹੀਂ।
ਕੋਈ ਨਾ, ਕਿੰਨਾ ਕੁ ਚਿਰ ਰਹੂਗੀ, ਆਪੇ ਵਗ ਜੂਗੀ।
ਕੋਈ ਨਹੀਂ ਭਾਬੀ, ਮੇਰੇ ਵੱਲੋਂ ਨਹੀਂ ਤੈਨੂੰ ਮੌਕਾ ਮਿਲਦਾ ਕੋਈ ਵੀ ਸ਼ਿਕਾਇਤ ਦਾ।
ਚੱਲ ਠੀਕ।
ਹਾਂ।
ਕੋਈ ਨਾ।
ਚੱਲ।
ਕੀ ਤੜਕਾ ਲਾਉਣੀ ਆ ਹੁਣ ਤੂੰ?
ਹਾਂ, ਤੜਕਾ ਲਾਉਣੀ।
ਦੱਸ ਕੀ ਕਰਾਂ, ਇੱਕ ਬਸ ਨਾ ਚੁੱਪ ਕਰਕੇ ਸੁਣੀ ਜਾਂਦੇ ਆਂਗੇ ਆਪਦਾ ਘਰ ਬਚਾਉਣ ਦੀ ਖਾਤਰ ਵੀ ਕਿਤੇ ਮੇਰਾ ਘਰ ਨਾ ਪੱਟਿਆ ਜਾਵੇ। ਤੇ ਨਾਲੇ ਇਹਨੇ ਕਿਹੜਾ ਕਿਸੇ ਦੀ ਸੁਣਨੀ ਹੈਗੀ, ਇਹ ਤਾਂ ਕੰਮ ਉਹਨੂੰ ਨਾਲ ਹੀ ਲੈ ਜੂਗੀ। ਸਾਨੂੰ ਤਾਂ ਇਹ ਊਂ ਹੀ ਨਹੀਂ ਬੋਲਣ ਦਿੰਦੀ ਹੈਗੀ।
ਕੰਮੋ, ਕੀ ਕਰਦੀ ਹੈ?
ਬਸ ਭੂਆ ਜੀ, ਚਾਹ ਬਣਾਈ ਜਾਂਦੀ ਸੀਗੀ।
ਅੱਛਾ, ਆਹ ਨਾ ਮੈਂ ਲਿਆਈ ਸੀ ਗੰਢਾ ਤਾਂ ਚੀਰ ਕੇ ਤੜਕਾ ਲਾ ਦਿਆਂ ਮੂੰਗੀ ਦੀ ਦਾਲ ਨੂੰ।
ਹਾਂਜੀ, ਮੈਂ ਲਾ ਦਿੰਦੀ ਹਾਂ, ਕੋਈ ਗੱਲ ਨਹੀਂ।
ਤੇ ਨਾਲੇ ਪੁੱਤ, ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ ਭੂਆ ਜੀ, ਦੱਸੋ।
ਪੁੱਤ, ਮੈਥੋਂ ਨਾ ਤੜਕੇ ਗੁੱਸੇ 'ਚ ਤੈਨੂੰ ਬੋਲਿਆ ਗਿਆ, ਮੇਰੀ ਧੀ ਮੈਨੂੰ ਮਾਫ ਕਰ।
ਲੈ ਭੂਆ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਜਿਵੇਂ ਮੇਰੀ ਮੰਮੀ ਕਰਦੇ ਨੇਗੇ, ਉਹ ਹਾਲਾਤ ਦੇ ਵਿੱਚ ਤਾਂ ਕਿਸੇ ਨੂੰ ਵੀ ਗੁੱਸਾ ਆ ਸਕਦਾਗਾ।
ਚੱਲ ਕੋਈ ਨਹੀਂ ਪੁੱਤ, ਜੇ ਤੇਰੀ ਮੰਮੀ ਨੇ ਇਹੋ ਜਿਹਾ ਕੁਛ ਬੋਲਤਾ ਫਿਰ ਉਹਦੀ ਸਜ਼ਾ ਤੈਨੂੰ ਤੇ ਨਹੀਂ ਨਾ ਦੇਣੀ। ਮੈਨੂੰ ਨਾ ਸਵੇਰੇ ਬਸ ਪਤਾ ਹੀ ਨਹੀਂ ਲੱਗਿਆ ਵੀ ਕੀ ਕੁਛ ਮੈਂ ਤੈਨੂੰ ਕਹਿ ਬੈਠੀ।
ਭੂਆ ਜੀ, ਬੇਸ਼ੱਕ ਉਹ ਮੇਰੀ ਮਾਂ ਗੀ, ਜਿੱਥੇ ਉਹ ਗਲਤ ਆ ਗਲਤ ਆ, ਪਰ ਮੈਂ ਕੀ ਕਰਾਂ? ਮੈਂ ਤਾਂ ਇੱਕਦਮ ਮੂੰਹ ਪਾੜ ਕੇ ਵੀ ਨਹੀਂ ਕਹਿ ਸਕਦੀ ਵੀ ਭਾਈ ਮੇਰੇ ਘਰੋਂ ਨਿਕਲ ਜਾ, ਘਰੋਂ ਮੇਰਾ ਚੱਲ ਜਾ। ਅਕਸਰ ਨੂੰ ਮਾਂ ਗੀ, ਉਹਨੇ ਜੰਮਿਆਗਾ, ਪਰ ਉਹਦਾ ਗੁੱਸਾ ਵੀ ਇਹੋ ਜਿਹਾ, ਮੁੜ ਕੇ ਨਹੀਂ ਪਤਾ ਮੇਰੇ ਕੋਲ ਪੈਰ ਪਾਵੇ ਕਿ ਨਾ ਪਾਵੇ।
ਨਾ ਨਾ ਪੁੱਤ, ਤੂੰ ਇਹ ਗੱਲ ਕਹਿਣੀ ਵੀ ਨਹੀਂ ਹੈਗੀ ਗੀ। ਫਿਰ ਅਗਲਾ ਕਹਿ ਦਿੰਦਾ ਖੁਣੀ ਇਹਨਾਂ ਨੇ ਕਹਾਤੀ। ਅਸੀਂ ਨਹੀਂ ਚਾਹੁੰਦੀਆਂ ਵੀ ਤੂੰ ਤੇਰੀ ਮਾਂ ਨੂੰ ਘਰੋਂ ਕੱਢ ਜਾਂ ਕੁਛ ਵੀ ਹੈ। ਚੱਲ ਕੋਈ ਨਹੀਂ, ਮੈਂ ਵੀ ਕੀ ਕਰਾਂ, ਮੈਨੂੰ ਤਾਂ ਜਿਹੜਾ ਕੁਛ ਕਹਿੰਦੀ ਹੈ ਠੀਕ ਹੈ, ਪਰ ਜਦੋਂ ਕੁਛ ਮਨਿੰਦਰ ਨੂੰ ਕਹਿੰਦੀ ਹੈ ਨਾ, ਫਿਰ ਮੈਥੋਂ ਝੱਲਿਆ ਨਹੀਂ ਜਾਂਦਾ।
ਆਹੀ ਗੱਲ ਆ ਭੂਆ ਜੀ, ਮਨਿੰਦਰ ਕਰਕੇ ਮੈਨੂੰ ਗੁੱਸਾ ਆਉਂਦਾ। ਪਤਾ ਹੁਣ ਤਾਂ ਅਸੀਂ ਦੋਨੇ ਨਨਾਣ ਭਰਜਾਈ ਭੈਣਾਂ ਵਾਂਗੂ ਰਹਿੰਦੀਆਂ, ਕੱਲ ਨੂੰ ਉਹਦੇ ਮਨ 'ਚ ਵੀ ਆਜੂ ਵੀ ਭਾਬੀ ਦੀ ਮਾਂ ਤਾਂ ਮੈਨੂੰ ਇੰਨਾ ਕੁਝ ਬੋਲਦੀ ਆ, ਵੀ ਭਾਬੀ ਕੁਝ ਵੀ ਨਹੀਂ ਬੋਲਦੀ ਹੈਗੀ ਗੀ। ਕਿਤੇ ਨਾ ਕਿਤੇ ਤਾਂ ਬੰਦੇ ਦੇ ਮਨ 'ਚ ਆ ਹੀ ਜਾਂਦਾ, ਇਨਸਾਨ ਆ, ਰੱਬ ਥੋੜੀ ਆ।
ਚਲ ਕੋਈ ਨਹੀਂ ਪੁੱਤ, ਮਨਿੰਦਰ ਨੂੰ ਵੀ ਪਤਾ ਹੀ ਹੈਗਾ ਵੀ ਉਹਦਾ ਸੁਭਾਅ ਕਿਹੋ ਜਿਹਾ ਹੈਗਾ ਤੇ ਤੇਰੇ ਸੁਭਾਅ ਦਾ ਵੀ ਸਾਨੂੰ ਪਤਾ। ਜੇ ਅਸੀਂ ਐਂ ਦੇਖੀਏ, ਨਿਗਾਹ ਮਾਰੀਏ ਤਾਂ ਲੱਗਦਾ ਹੀ ਨਹੀਂ ਵੀ ਤੂੰ ਇਹਦੀ ਧੀ ਹੈਗੀ। ਮਾਂ ਤੇ ਤਾਂ ਤੂੰ ਭੋਰਾ ਹੀ ਨਹੀਂ ਗਈ ਆਪਦੀ।
ਭੂਆ ਜੀ, ਗੱਲ ਪਤਾ ਕੀ ਹੈਗੀ, ਉੱਥੇ ਭਾਬੀ ਨਾਲ ਵੀ ਮੇਰੀ ਮੰਮੀ ਲੜਦੀ ਰਹਿੰਦੀ ਆ। ਹੁਣ ਇਹਨੂੰ ਇਹ ਆ ਵੀ ਮੈਂ ਇੱਥੇ ਚੌਧਰ ਕਰਾਂ। ਮੈਂ ਮੰਨਦੀ ਹਾਂ, ਮੈਂ ਤਾਂ ਇਹ ਵੀ ਕਹਿਤਾ, ਦੋ ਤਿੰਨ ਵਾਰੀ ਕਹਿਤਾ ਵੀ ਚੱਲ ਕੋਈ ਨਾ, ਮੈਂ ਸੱਤਵੇਂ ਮਹੀਨੇ ਉੱਥੇ ਆ ਜਾਊ ਜਾਂ ਆਪਾਂ ਮੈਂ ਉੱਥੇ ਕਰ ਲੂੰ। ਕਹਿੰਦੀ ਐਂ ਕਿਵੇਂ, ਮੈਂ ਇੱਥੇ ਰਹੂੰਗੀ, ਮੈਂ ਤੇਰੇ ਕੋਲ ਆਉਂਗੀ, ਤੂੰ ਮੈਨੂੰ ਘਰੋਂ ਕੱਢਦੀ ਆ। ਮੈਂ ਤਾਂ ਗੱਲਾਂ ਗੱਲਾਂ 'ਚ ਬਹੁਤ ਵਾਰੀ ਕਹਿ ਕੇ ਵੇਖਿਆ, ਮੈਨੂੰ ਲੱਗਦਾ ਨਾ ਮੈਨੂੰ ਸਿੱਧੂ ਹੀ ਹੋਣਾ ਪਊਗਾ।
ਚਲ ਕੋਈ ਨਹੀਂ ਪੁੱਤ, ਬਸ ਠੀਕ ਹੈ, ਤੂੰ ਕੁਛ ਵੀ ਨਾ ਬੋਲੀ, ਆਪੇ ਹੁਣ ਉਹ ਕਰ ਲੂਗੀ। ਅਸੀਂ ਤਾਂ ਆਸੇ-ਪਾਸੇ ਬੈਠੀਆਂ ਰਿਹਾ ਕਰਾਂਗਾ ਭੂਆ ਭਤੀਜੀ, ਉਹ ਆਪਦੇ ਕੰਮ ਤੇ ਵਗ ਜਾਂਦੀ ਹੈ। ਮੈਂ ਵੀ ਤੇਰੀ ਮੰਮੀ ਨੂੰ ਕਹਿਤਾ, ਮੈਂ ਕਿਹਾ ਮੈਂ ਤਾਂ ਉਰੇ ਪਰੇ ਬਹਿ ਕੇ ਟਾਈਮ ਕੱਢ ਲੂੰਗੀ। ਆਪਣੇ ਪ੍ਰਮਾਤਮਾ ਨੇ ਖੁਸ਼ੀ ਬਖਸ਼ੀ ਹੈ, ਖੈਰ ਸੁੱਖ ਨਾਲ ਇਹ ਕੰਮ ਆਪਣਾ ਸਿਰੇ ਲੱਗ ਜੇ।
ਭੂਆ ਜੀ, ਇੱਕ ਗੱਲ ਹੈਗੀ ਆ ਹਨਾ, ਤੁਹਾਡਾ ਕਿੱਡਾ ਵੱਡਾ ਸਬਰ ਹੈਗਾ। ਮੇਰੀ ਮਾਂ ਦੇ ਮੂੰਹੋਂ ਇੰਨੀਆਂ ਗੱਲਾਂ ਕੜਵੀਆਂ ਸੁਣ ਕੇ ਵੀ ਤੁਸੀਂ ਚੁੱਪ ਹੋ ਜਾਂਦੇ ਹੋ। ਜੇ ਕੋਈ ਹੋਰ ਤੁਹਾਡੀ ਜਗ੍ਹਾ ਤੇ ਹੁੰਦਾ ਨਾ, ਜਾਂ ਤਾਂ ਮੈਨੂੰ ਘਰੋਂ ਕੱਢ ਦਿੰਦਾ ਜਾਂ ਮੇਰੀ ਮਾਂ ਨੂੰ। ਮੈਂ ਤਾਂ ਮੇਰੀ ਮਾਂ ਨੂੰ ਕਹੀ ਜਾਂਦੀ ਆ ਵੀ ਮਾਂ, ਮੈਂ ਹੀ ਚੰਗੇ ਕੋਈ ਕਰਮ ਕੀਤੇ ਸੀ ਜਿਹੜਾ ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ।
ਚਲ ਕੋਈ ਨਹੀਂ ਪੁੱਤ, ਸਬਰ ਵੀ ਕਰਨਾ ਪੈਂਦਾ ਹੈਗਾ। ਕੋਈ ਗੱਲ ਨਹੀਂ, ਇੱਕ ਬੰਦਾ ਬੋਲਣ ਵਾਲਾ ਹੁੰਦਾ ਹੈਗਾ, ਐਵੇਂ ਬਰੋੜ ਬਰੋੜ ਕਰੀ ਜਾਂਦਾ, ਇੱਕ ਬੰਦੇ ਨੂੰ ਜਰਨੀਆਂ ਵੀ ਪੈਂਦੀਆਂ ਹੈਗੀਆਂ। ਕੁਛ ਨਹੀਂ ਹੁੰਦਾ ਫਿਰ ਜੇ ਇੱਕ ਦੂਜੇ ਦੀ ਗੱਲ ਦਾ ਐਂ ਵੀ ਪੂਰਾ ਜਵਾਬ ਕਰੀ ਜਾਵੇਂ ਤਾਂ ਸਾਰਾ ਦਿਨ ਹੀ ਲੜਾਈ ਪਈ ਰਹੂ।
ਇਹ ਵੀ ਗੱਲ ਆ, ਬੋਲ ਕੇ ਹਟ ਜੂਗੀ, ਫਿਰ ਕਿਹਦੇ ਨਾਲ ਬੋਲੂਗੀ?
ਹਾਂ। ਹਾਂ, ਚੱਲ ਕੋਈ ਨਹੀਂ, ਤੂੰ ਚਾਹ ਬਣ ਗਈ ਤਾਂ ਲੈ ਜਾ ਪਾ ਕੇ, ਤੇ ਸਬਜ਼ੀ ਦਾਲ ਨੂੰ ਤੜਕਾ ਮੈਂ ਲਾ ਦੂੰਗੀ।
ਕੋਈ ਨਾ ਭੂਆ ਜੀ। ਲੈ ਇੱਕ ਮੇਰੀ ਮਾਂ ਗੀ ਜਿਹਨੂੰ ਇਹਨਾਂ ਸਾਰਿਆਂ ਦਾ ਪਿਆਰ ਨਜ਼ਰ ਹੀ ਨਹੀਂ ਆਉਂਦਾ, ਅੰਨੀ ਹੋਈ ਫਿਰਦੀ ਹੈ ਜਮੀ, ਪਤਾ ਨਹੀਂ ਕੀ ਖਾਂਦੀ ਹੈ ਕੀ ਨਾ। ਸਾਰੇ ਮੇਰੇ ਪੈਰਾਂ ਹੇਠਾਂ ਹੱਥ ਦਿੰਦੇ ਹੈਗੇ। ਕਿਤੇ ਇਹ ਨਾ ਹੋਵੇ ਮੇਰੀ ਮਾਂ ਨੂੰ ਨਾ ਤੋੜ ਕੇ ਮੈਨੂੰ ਕਹਿਣਾ ਪੈ ਜੇ, ਟੁੱਟਦੀ ਹੈ ਟੁੱਟ ਜੇ, ਵੀ ਮਾਂ ਮੇਰੇ ਘਰੇ ਤਾਂ ਅੱਜ ਤੋਂ ਬਾਅਦ ਤੂੰ ਪੈਰ ਹੀ ਨਾ ਪਾਈ। ਸਹੀ ਗੱਲ ਆ, ਕਹਿੰਦੇ ਇੱਕ ਮਾਂ ਹੀ ਹੁੰਦੀ ਆ ਜਿਹੜੀ ਧੀ ਦੇ ਘਰ ਨੂੰ ਸਵਰਗ ਵੀ ਬਣਾ ਦਿੰਦੀ ਆ ਤੇ ਨਰਕ ਵੀ ਬਣਾ ਦਿੰਦੀ ਆ। ਮੇਰੀ ਮਾਂ ਦੇ ਕੰਮ ਤਾਂ ਨਰਕ ਬਣਾਉਣ ਵਾਲੀ ਨੇਗੇ।